ਹੜ੍ਹ ਲਿਆਉਣ ਵਾਲੀ ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ! ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਇਹ ਐਤਕੀ ਹੜ੍ਹ ਜਿਹੜਾ ਹੈ ਮਸਨੂਈ ਹੜ੍ਹ ਆ, ਭਗਵੰਤ ਮਾਨ ਦਾ, ਮੋਦੀ ਦਾ ਰਲ ਕੇ ਉਹਨਾਂ ਨੇ ਹੜ੍ਹ ਲਿਆਂਦਾ ਪੰਜਾਬ ਨੂੰ ਖਰਾਬ ਕਰਨ ਦੇ ਲਈ। ਇਹ ਹੜ੍ਹ ਜਿਹੜਾ ਵਾ, ਇਹ ਪੰਜ ਸੌ ਛੱਬੀ ਮੀਟਰ ਪਾਣੀ ਜਿਹੜਾ ਉਹ ਥੀਨ ਡੈਮ, ਜਿਹੜਾ ਰਣਜੀਤ ਸਾਗਰ ਆ, ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ ਬਣਿਆ, ਉਹਦੇ 'ਚ ਪਾਣੀ ਜਿਹੜਾ ਖਲੋ ਸਕਦਾ। ਇਹਨਾਂ ਨੇ ਉਦੋਂ ਗੇਟ ਛੱਡੇ ਜਦੋਂ ਪੰਜ ਸੌ ਸਤਾਈ ਹੋ ਗਿਆ। ਉਹਦੇ ਨਾਲ ਦੋ ਗੇਟ ਟੁੱਟ ਗਏ, ਨਾਲੇ ਪਾਣੀ ਥੱਲੇ ਆ ਗਿਆ। ਇਹਦੇ ਨਾਲ ਅਜਨਾਲੇ ਖੇਤਰ 'ਚ ਦੋ ਲੱਖ ਏਕੜ ਜਿਹੜੀ ਫਸਲ ਮਾਰੀ ਗਈ, ਸੌ ਤੋਂ ਵੱਧ ਪਿੰਡ ਪ੍ਰਭਾਵਿਤ ਹੋਏ ਆ, ਦੋ ਇਹਦੇ 'ਚ ਆਦਮੀ ਨੌਜਵਾਨ ਮਾਰੇ ਗਏ, ਡੰਗਰ ਪਤਾ ਨਹੀਂ ਕਿੰਨੇ ਮਾਰੇ ਗਏ ਆ, ਬਹੁਤ ਵੱਡਾ ਨੁਕਸਾਨ ਹੋਇਆ। ਜਿਹੜੀ ਨਵੀਂ ਗੱਲ ਦੱਸਣ ਲੱਗੇ, ਸਾਰੇ ਜਣੇ ਕੰਨ ਖੋਲ ਕੇ ਸੁਣ ਲਓ। ਇਹ ਮਾਧੋਪੁਰ ਤੋਂ ਲੈ ਕੇ ਰਾਣੀਆਂ ਤੱਕ, ਉੱਥੋਂ ਪਾਕਿਸਤਾਨ ਦਰਿਆ ਪੈਂਦਾ, ਇੱਕ ਸੌ ਚੌਂਹਠ ਕਿਲੋਮੀਟਰ ਆ, ਇੱਕ ਸੌ ਚੌਂਹਠ ਕਿਲੋਮੀਟਰ। ਇਹਨੂੰ ਪੱਕਾ ਕਰਨ ਲਈ, ਇਹਦੇ ਉੱਤੇ ਤੁਸੀਂ ਬਾਰਾਂ ਤੇਰਾਂ ਫੁੱਟ ਉੱਚੀ ਬਣਾਉਣ ਲਈ, ਇਹ ਚੌਵੀ ਫੁੱਟ ਚੌੜੀ ਬਣਾਉਣ ਲਈ, ਉਹਦੇ ਤੇ ਬਾਈ ਫੁੱਟ ਸੜਕ ਆਵਾਜਾਈ ਲਈ ਬਣਾਉਣ ਲਈ ਉਹ ਸਿਰਫ ਤੇ ਸਿਰਫ ਤਿੰਨ ਸੌ ਪੰਜਾਹ ਕਰੋੜ ਰੁਪਏ ਲੱਗਦੇ ਆ। ਇਸੇ ਤਰ੍ਹਾਂ ਬਿਆਸ, ਉਹ ਵੀ ਇੱਕ ਸੌ ਪੈਂਹਠ ਕਿਲੋਮੀਟਰ ਲੰਮਾ ਵਾ, ਉਹਦੇ ਦੋਵੇਂ ਬੰਨਿਆਂ ਤੇ ਸੱਤ ਸੌ ਕਰੋੜ ਰੁਪਈਆ ਲੱਗੂਗਾ। ਜਿਹੜਾ ਸਤਲੁਜ ਆ, ਉਹ ਸਾਰਾ ਡੇਢ ਸੌ ਕਿਲੋਮੀਟਰ ਆ, ਫਿਰ ਉਹ ਅਗਾਂਹ ਪਾਕਿਸਤਾਨ 'ਚ ਪੈ ਜਾਂਦਾ, ਉਹਦੇ ਵੀ ਦੋਵਾਂ ਬੰਨਿਆਂ ਦੇ ਉੱਤੇ ਸੱਤ ਸੌ। ਇਹ ਸਾਰਾ ਦੋ ਹਜ਼ਾਰ ਕਰੋੜ ਰੁਪਈਆ ਲਾਉਣ ਦੇ ਨਾਲ ਇਹ ਸਾਰੇ ਪੰਜਾਬ ਨੂੰ ਥੰਮ ਪੈ ਜਾਂਦਾ, ਪਰ ਕੋਈ ਧਿਆਨ ਨਹੀਂ ਇਹਨਾਂ ਦਾ। ਚਾਲੀ ਪੰਜਾਹ ਕਰੋੜ ਜਿਹੜਾ ਵਾ ਪਰਲਾ ਘੱਗਰ ਦਰਿਆ ਤੇ ਲਾ ਦੇ, ਉਹਦੇ ਬੰਨੇ ਵੱਜ ਜਾਂਦੇ ਆ। ਸੋ ਇਸ ਕਰਕੇ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦਾ, ਜਿਹੜੇ ਪਿੰਡਾਂ 'ਚ ਐਮਐਲਏ, ਸਰਕਾਰੀ ਬੰਦੇ ਹੋਰ ਆਉਂਦੇ ਆ, ਉਹਨਾਂ ਨੂੰ ਆਖੋ ਤੁਸੀਂ ਸਾਨੂੰ ਮਾਰਿਆ। ਕੋਈ ਸਰਕਾਰ ਨਹੀਂ ਜੇ ਪਹੁੰਚੀ, ਕਿਤੇ ਕਿਤੇ ਮਿਲਟਰੀ ਦੀ ਗੱਡੀ ਫਿਰਦੀ ਆ। ਇਹ ਤੁਸੀਂ ਗਾਲੜ ਸੁਣਿਆ ਕਦੀ? ਗਾਲੜ ਜਾ ਤਾਂ ਚੜ ਜੂ, ਉੱਤਰ ਜੇ ਉੱਤਰ ਤਰ, ਇਸ ਤਰ੍ਹਾਂ ਕੁਲਦੀਪ ਧਾਰੀਵਾਲ ਤੁਰਿਆ ਫਿਰਦਾ। ਇੱਥੇ ਤਿੰਨਾਂ ਥਾਵਾਂ ਤੋਂ ਧੁੱਸੀ ਟੁੱਟੀ ਆ, ਕੋਈ ਧਿਆਨ ਨਹੀਂ ਵੀ ਧੁੱਸੀ ਬਣਾਉਣ ਵਾਲਿਆ। ਮੈਨੂੰ ਡੀਸੀ ਦਾ ਪਰਸੋਂ ਰਾਤ ਨੂੰ ਫੋਨ ਆਇਆ, ਮੈਂ ਕਿਹਾ ਲੋਹੇ ਦਾ ਜਾਲ ਬਣਾਓ, ਅਗਲੇ ਬੰਨੇ ਜਾਲ ਪਾ ਦਿਓ, ਪਿਛਲੇ ਬੰਨੇ ਜਾਲਾਂ ਦੇ ਵਿੱਚ ਜਿਹੜੇ ਪੱਥਰ ਪਾਓ ਤੇ ਪਿੰਡਾਂ ਨੂੰ ਸੱਦੋ, ਇੱਥੇ ਦਸ ਹਜ਼ਾਰ ਬੋਰੀਆਂ ਹੋਣ, ਲਓ ਇੱਕ ਘੰਟੇ ਵਿੱਚ ਬੰਨਿਆ ਜਾਊਗਾ। ਆ ਸਾਡੇ ਲਾਗੇ ਚੀਨ ਆ, ਉਹਨਾਂ ਨੇ ਆਪ ਤੇ ਚੀਨ ਦਰਿਆ ਤਿੰਨਾਂ ਦਿਨਾਂ ਚ ਬੰਨਤਾ ਸੀ। ਜਿਹੜਾ ਪਹਾੜਾਂ ਚ ਆਉਂਦਾ ਉਹਦੀ ਮੂੰਹ ਪਹਾੜਾਂ ਨੂੰ ਮੋੜਤਾ ਸੀਗਾ। ਅਸੀਂ ਨਹੀਂ ਮੋੜ ਸਕਦੇ? ਸੋ ਇਸ ਕਰਕੇ ਜਿਹੜਾ ਵਾ ਜਿੰਨਾ ਇਸ ਸਰਕਾਰ ਦਾ ਪਿੱਠ ਸਿਆਪਾ ਕਰੋ, ਲੋਕਾਂ ਨੂੰ ਬੇਨਤੀ ਕਰਦੇ ਵੀ ਰਾਹਤ ਸਮੱਗਰੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ। ਇਹ ਪੰਜਾਂ ਚੌਂ ਦਿਨਾਂ ਨੂੰ ਹੋਰ ਲੋੜ ਪੈਣੀ ਆ, ਲੀੜੇ ਕੱਪੜੇ, ਹੋਰ ਕਈਆਂ ਗੱਲਾਂ ਦੀ। ਸੋ ਅੱਜ ਜਮਹੂਰੀ ਕਿਸਾਨ ਸਭਾ ਦੀ ਅਗਵਾਈ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਪ੍ਰੋ- ਪ੍ਰੋਗਰਾਮ ਅਨੁਸਾਰ ਅਸੀਂ ਇੱਥੇ ਰਮਦਾਸ ਵਿੱਚ ਵੱਡੀ ਪੱਧਰ ਤੇ ਰਾਹਤ ਸਮੱਗਰੀ ਲੈ ਕੇ ਜਾ ਰਹੇ ਹਾਂ। ਲੋਕਾਂ ਦੀ ਬਾਂਹ ਫੜਾਂਗੇ ਜਿੰਨੀ ਅਸੀਂ ਫੜ ਸਕਦੇ ਹਾਂ।